ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ PS ਗਮੀ ਕਲਿਆਣ, ਮੈਂ ਸੈਂਟਰ ਵਾਲਮੀਕੀ ਸਭਾ ਇੰਡੀਆ ਤੋਂ ਕੌਮੀ ਸੀਨੀਅਰ ਮੀਤ ਪ੍ਰਧਾਨ ਹਾਂ ਜੀ।
ਕਮੀ ਜੀ, ਅੱਜ ਇੱਕ ਦੋ ਘਟਨਾ ਵਾਪਰੇ ਨੇ, ਦੋ ਨੌਜਵਾਨਾਂ ਦੇ ਜਿਹੜੇ ਮੌਤ ਹੋਈ ਹੈ, ਕੀ ਕਾਰਨ?
ਹਾਂਜੀ, ਇਹ ਜਿਹੜੇ ਦੋਵੇਂ ਨੌਜਵਾਨ ਸੀਗੇ ਸਾਡੇ ਦਲਿਤ ਸਮਾਜ ਚੋਂ ਸੀ, ਵਾਲਮੀਕੀ ਸਮਾਜ ਚੋਂ ਸੀਗੇ। ਇਹ ਦੋਵੇਂ ਵੈਸੇ ਤਾਂ ਮੁੰਡੇ ਅੱਜ ਤੱਕ ਤੇ ਅਸੀਂ ਇਹ ਕਹਿ ਸਕਦੇ ਵੀ ਸਾਨੂੰ ਠੀਕ ਸੀਗੇ, ਕੋਈ ਏਦਾਂ ਦਾ ਸਾਨੂੰ ਕੋਈ ਲੱਗਦਾ ਨਹੀਂ ਸੀਗਾ, ਪਰ ਜੋ ਅੱਜ ਉਹਨਾਂ ਦੀ ਅਸੀਂ ਔਨ the spot ਜਾ ਕੇ ਉੱਤੇ ਡੈੱਡ ਬੋਡੀਆਂ ਦੇਖੀਆਂ ਨੇ, ਉਹ ਤੋਂ ਸਾਨੂੰ ਕੋਈ ਜਾਂ ਤਾਂ ਇਹ ਲੱਗਦਾ ਸੀ ਕੋਈ ਜ਼ਹਿਰੀਲੀ ਚੀਜ਼ ਖਾਧੀ ਹੋਈ ਹੈ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਹੋਇਆ।
ਕਿੰਨੀ ਕੁ ਉਮਰ ਸੀ ਜਿਹੜੀ ਦੋਨਾਂ ਦੀ?
ਇਹ ਜਿਹੜਾ ਰਣਜੀਤ ਸਿੰਘ ਸੀਗਾ, ਵੱਡਾ ਸੀਗਾ ਮੁੰਡਾ, ਇਹਦੀ ਹੈਗੀ ਸੀ ਕੋਈ 35 36 ਸਾਲ ਦੀ। ਜਿਹੜਾ ਛੋਟਾ ਮੁੰਡਾ ਸੀਗਾ ਬੋਨੀ, ਉਹਦੀ ਤਕਰੀਬਨ ਹੈਗੀ ਸੀ 20 21 ਸਾਲ ਦੀ।
ਕੀ ਕੰਮ ਵਗੈਰਾ ਕੀ ਕਰਦੇ ਸੀ?
ਇਹ ਜਿਹੜਾ ਸੀਗਾ ਆਪਣਾ, ਦੋਵੇਂ ਮੁੰਡੇ ਆਪਣੇ ਘਰ ਦੇ ਹੀ ਕੰਮ ਦੇਖਦੇ ਸੀਗੇ। ਹਾਂ, ਛੋਟੇ ਛੋਟੇ ਜਿਹੇ ਘਰ ਦੇ ਕੰਮ ਨੇ ਕਿ ਇਹਨੇ ਕੋਈ ਮਤਲਬ ਫਾਰਮ ਫੁਰਮ ਪਾਇਆ ਹੋਇਆ ਸੀਗਾ ਆਪਣੇ ਰਵੀ, ਜੋ ਵੱਡਾ ਮੁੰਡਾ ਸੀ ਰਣਜੀਤ, ਇਹਨੇ ਘਰ ਹੀ ਕੋਈ ਬਾਕੀ ਘਰ ਦੇ ਹੀ ਆਪਣਾ ਕੰਮ ਦੇਖਦੇ ਸੀਗੇ।
ਕਮੀ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਘਟਨਾ ਵਾਪਰੀਆਂ, ਨੌਜਵਾਨ ਪੀੜ੍ਹੀ ਨਾਲ?
ਹਾਂਜੀ, ਅਸੀਂ ਇਸ ਮਹੀਨੇ ਦੇ ਵਿੱਚ ਹੀ ਜ਼ਿਆਦਾਤਰ ਅਸੀਂ ਨੋਟ ਕੀਤਾ ਗਿਆ ਵੀ ਇਸ ਪੂਰੇ ਮਹੀਨੇ ਦੇ ਵਿੱਚ ਘੱਟ ਤੋਂ ਘੱਟ 7-8 ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇਗੇ। ਸਾਰੇ ਜਿਹੜੇ ਕਿ ਆਪਾਂ ਵਧੀਆ ਕਹਿ ਸਕਦੇ ਹਾਂ ਮੁੰਡਿਆਂ ਨੂੰ, ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਕਿਸੇ ਗਲਤ ਰਾਹ ਤੇ ਪੈਣਗੇ, ਇਹ ਅਚਾਨਕ ਹੀ ਬੱਚੇ ਇਸ ਪਾਸੇ ਤੁਰੀ ਜਾਂਦੇ ਨੇ ਤੇ ਇਹ ਆਪਣੀ ਜਵਾਨੀ ਜਿਹੜੀ ਹੈ ਪੰਜਾਬ ਦੀ ਖਤਮ ਹੋਈ ਜਾਂਦੀ ਹੈ।
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਰਾਮਪੁਰਾ ਰੋਡ ਭਵਾਨੀਗੜ੍ਹ ਵਿਖੇ ਰਣਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਵਿਅਕਤੀਆਂ ਦੀਆਂ ਦੋ ਡੈੱਡ ਬੋਡੀਆਂ ਘਰ ਦੇ ਵਿੱਚ ਪਈਆਂ ਨੇ, ਜਿਹਦੇ ਤੇ ਮੌਕੇ ਤੇ ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਿਖਾਇਆ। ਇਹਦੇ ਸੰਬੰਧੀ ਜੋ ਵੀ ਵਾਰਸ ਬਿਆਨ ਦੇਣਗੇ, ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ 'ਚ ਲਿਆਂਦੀ।